ਸਤਿਕਾਰਯੋਗ ਪੰਜਾਬੀਓ, ਮੇਰਾ ਨਾਮ ਡਾਕਟਰ ਹਰਗੁਰਪ੍ਰਤਾਪ ਸਿੰਘ ਹੈ, ਨਿਹਾਲ ਸਿੰਘ ਵਾਲੇ ਤੋਂ। ਅਸੀਂ ਹਰ ਸਾਲ ਹੀ ਲੋਕਾਂ ਨੂੰ ਆਗਾਹ ਕਰਦੇ ਹਾਂ ਕਿ ਜਦੋਂ ਮੂੰਗੀ ਦੀ ਕਾਸ਼ਤ ਕੰਪਲੀਟ ਹੋਣ ਵਾਲੀ ਹੁੰਦੀ ਹੈ, ਜਦੋਂ ਮੱਕੀ ਦੀ ਕਾਸ਼ਤ ਕੰਪਲੀਟ ਹੋਣ ਵਾਲੀ ਹੁੰਦੀ ਹੈ, ਕੁਝ ਮੁਨਾਫੇਖੋਰ ਤੇ ਪੰਜਾਬ ਵਿਰੋਧੀ ਅਨਸਰ ਮੂੰਗੀ ਦੇ ਉੱਤੇ ਇੱਕ ਖਾਸ ਜ਼ਹਿਰ ਦਾ ਸਪਰੇਅ ਕਰਦੇ ਆ, ਪੈਰਾਕੁਐਟ ਦਾ, ਜਿਹਨੂੰ ਕਿ ਗ੍ਰਾਮੋ ਜਾਂ ਝਟਪਟ ਵੀ ਕਿਹਾ ਜਾਂਦਾ ਹੈਗਾ। ਤੇ ਇਹ ਇੰਨਾ ਜ਼ਹਿਰੀਲਾ ਸਪਰੇਅ ਹੈ ਜਿਹੜਾ ਉਹ ਫਟਾਫਟ ਮੂੰਗੀ ਨੂੰ ਸੁਕਾ ਦਿੰਦਾ ਤੇ ਉਸ ਮੂੰਗੀ ਨੂੰ ਫਿਰ ਬਾਜ਼ਾਰ ਵਿੱਚ ਵੇਚਿਆ ਜਾਂਦਾ ਹੈਗਾ। ਇਹ ਜ਼ਹਿਰ ਇੰਨਾ ਜ਼ਿਆਦਾ ਘਾਤਕ ਹੈ ਕਿ ਜੇ ਬੰ- ਕਿਸੇ ਵੀ ਵਿਅਕਤੀ ਦੇ ਪੰਜ ਸੱਤ ਐਮ ਐਲ ਵੀ ਮੂੰਹ ਦੇ ਵਿੱਚ ਚਲਾ ਜਾਵੇ ਤਾਂ ਇਹ ਉਸ ਬੰਦੇ ਨੂੰ ਮਾਰ ਸਕਦਾ, ਫੇਫੜਿਆਂ ਦਾ ਨੁਕਸਾਨ ਕਰ ਸਕਦਾ, ਮੂੰਹ ਦੇ ਵਿੱਚ, ਭੋਜਨ ਨਾਲੀ ਦੇ ਵਿੱਚ ਛਾਲੇ ਕਰ ਸਕਦਾ। ਪੰਜਾਬ ਸਰਕਾਰ ਨੂੰ ਅਸੀਂ ਬਾਰ-ਬਾਰ ਹਰ ਸਾਲ ਹੀ ਬੇਨਤੀ ਕਰਦੇ ਹਾਂ ਕਿ ਮੂੰਗੀ ਤੇ ਮੱਕੀ ਤੇ ਕਾ- ਇਹ ਸਪਰੇਅ ਹੈ ਜਿਹੜਾ ਪੈਰਾਕੁਐਟ, ਇਹਨੂੰ ਹੁਣ ਤੋਂ ਬੰਦ ਕੀਤਾ ਜਾਵੇ, ਇਹਦੀ ਬੈਨ ਕੀਤਾ ਜਾਵੇ। ਪਿਆਰੇ ਦੋਸਤੋ, ਜਿੰਨਾ ਚਿਰ ਪੰਜਾਬ ਸਰਕਾਰ ਇਸ ਨੂੰ ਬੈਨ ਨਹੀਂ ਕਰਦੀ ਤਾਂ ਸਾਨੂੰ ਕੀ ਮਜਬੂਰੀ ਪਈ ਹੈ ਕਿ ਅਸੀਂ ਜ਼ਹਿਰ ਵਾਲੀ ਮੂੰਗੀ ਬਾਜ਼ਾਰ ਚੋਂ ਖਰੀਦੀਏ ਤੇ ਖਾਈਏ? ਆਓ ਆਪਾਂ ਸਾਰੇ ਲੋਕ ਸਿਰਫ ਜਿਹੜੇ ਜ਼ਹਿਰ ਮੁਕਤ ਭੋਜਨ ਤਿਆਰ ਕਰਦੇ ਨੇ, ਜ਼ਹਿਰ ਮੁਕਤ ਖੇਤੀ ਕਰਦੇ ਨੇ ਕਿਸਾਨ, ਉਹਨਾਂ ਦੇ ਨਾਲ ਹੀ ਜੁੜੀਏ ਤੇ ਬਾਜ਼ਾਰਾਂ ਦੇ ਵਿੱਚ ਮੁਨਾਫੇਖੋਰ ਮੂੰਗੀ ਉਤਪਾਦਕ ਤੇ ਮੁਨਾਫੇਖੋਰ ਮੂੰਗੀ ਉਪ- ਵਿਕਰੇਤਾ, ਉਹਨਾਂ ਤੋਂ ਆਪਣੀ ਦੂਰੀ ਬਣਾਈਏ। ਬਹੁਤ ਬਹੁਤ ਧੰਨਵਾਦ।